ਸ਼ਮਾਦਾਨ। Radio Punjab Today ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਕੰਨੀ, ਯਾਨੀ ਕਿ swaran danewalia ਕੰਨੀ ਪਿਆਰ ਭਰੀ ਸਤਿ ਸ੍ਰੀ ਅਕਾਲ, ਖੁਸ਼ਾਮਦੀਦ। ਸੋ ਜਿਹੜੇ ਵੀਰ ਇਸ ਵਕਤ ਸਾਨੂੰ ਸੁਣ ਰਹੇ ਨੇ, ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਇਹ ਪ੍ਰੋਗਰਾਮ ਦੇ ਤੁਸੀਂ ਅੰਸ਼ ਜਿਹੜੇ ਨੇ Radio Punjab Today ਦੇ ਪੇਜ ਦੇ ਉੱਤੇ ਵੀ ਸੁਣ ਸਕਦੇ ਹੋ। ਤਾਂ ਇਸ ਤੋਂ ਇਲਾਵਾ Punjab ਭਰ ਦੀਆਂ ਖਬਰਾਂ ਜਿਹੜੀਆਂ ਨੇ ਉਹ ਵੀ Radio Punjab Today ਦੇ ਪੇਜ ਦੇ ਉੱਤੇ ਤੁਹਾਨੂੰ ਪੜ੍ਹਨ ਨੂੰ ਮਿਲ ਜਾਂਦੀਆਂ ਨੇ। ਸੋ ਸਾਰੇ ਵੀਰਾਂ ਨੂੰ ਗੁਜ਼ਾਰਿਸ਼ ਹੈ ਕਿ Radio Punjab Today ਦਾ ਫੇਸਬੁੱਕ ਪੇਜ, YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਤਮਾਮ ਅਪਡੇਟਸ ਜਿਹੜੀਆਂ ਮਿਲ ਜਾਣ। ਇਸ ਤੋਂ ਇਲਾਵਾ ਤੁਸੀਂ Radio Punjab Today ਦੀ ਐਪ ਨੂੰ ਵੀ ਵੱਧ ਤੋਂ ਵੱਧ ਯੂਜ਼ ਕਰਿਆ ਕਰੋ। ਤੁਹਾਡਾ ਬਹੁਤ ਧੰਨਵਾਦੀ ਹੋਵਾਂਗੇ। ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਢਿੱਲੋਂ ਸਾਹਿਬ, ਵੈਸੇ ਤਾਂ ਗੱਲ ਕਰੀਏ congress ਨੂੰ ਕਈ ਬੰਦਿਆਂ ਨੇ ਕਾਫੀ ਜਿਹੜਾ ਜਿਹਨੂੰ ਆਪਾਂ ਆਖੀਏ ਕਿ ਠਿੱਠ ਕੀਤਾ ਹੋਇਆ ਸੀ, ਮੁੱਢਲੇ ਤੌਰ ਦੇ ਉੱਤੇ ਪਾਰਟੀ 'ਚ ਰਹਿੰਦੇ ਹੋਏ ਬਿਆਨਬਾਜ਼ੀ ਟਿਕਣ ਨਹੀਂ ਸੀ ਦਿੰਦੇ, ਆਪਣੇ ਆਪ ਹੀ ਹੁਣ ਲਾਂਭੇ ਹੁੰਦੇ ਜਾ ਰਹੇ ਨੇ। ਹੁਣ ਪਿੱਛੇ ਜੇ ਇੱਕ ਇਹਨਾਂ ਦਾ ਬਾਲੀ ਆ, ਉਹ ਬਹੁਤ ਕੁਝ ਬੋਲਿਆ, ਉਹਨੂੰ ਪਾਰਟੀ ਨੇ ਕੱਢ ਦਿੱਤਾ ਹੈ। Shamsher Singh Dullo ਹਮੇਸ਼ਾ ਜਿਹੜਾ ਸਮੇਂ-ਸਮੇਂ ਦੇ ਵੋਟਾਂ ਦੇ ਦੌਰਾਨ ਬੜਾ ਚਮਕਦਾ ਸੀਗਾ। ਹੁਣ ਪਤਾ ਨਹੀਂ ਇਹਦੀ ਘਰ ਵਾਲੀ ਦੀ ਇਹਦੇ ਨਾਲ ਬਣਦੀ ਹੈ ਕਿ ਨਹੀਂ ਬਣਦੀ, ਪਰ ਇਹਦੀ ਘਰ ਵਾਲੀ ਜਿਹੜੀ ਹੈਗੀ ਹੈ ਉਹ ਆਮ ਆਦਮੀ ਪਾਰਟੀ ਸ਼ਾਮਲ ਹੋ ਕੇ ਉੱਥੋਂ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਵੀ ਬਣ ਗਈ ਹੈ।
ਬਿਲਕੁਲ ਕੋਈ ਸ਼ੱਕ ਨਹੀਂ, harbans kaur ਦੂਲੋ ਕੱਲ ਆਮ ਆਦਮੀ ਪਾਰਟੀ ਸ਼ਾਮਲ ਹੋਈ ਤੇ ਉੱਥੇ ਹੀ ਆਮ ਆਦਮੀ ਪਾਰਟੀ ਵਾਲਿਆਂ ਨੇ ਇਹ ਐਲਾਨ ਕਰਤਾ ਕਿ ਉਹ ਫਤਿਹਗੜ੍ਹ ਸਾਹਿਬ ਤੋਂ ਉਹਨਾਂ ਦੀ ਉਮੀਦਵਾਰ ਹੋਊਗੀ ਕਾਰਨ ਕੀ ਹੈ?
ਜੀ।
ਕਾਰਨ ਇਹ ਹੈ ਕਿ ਸ਼ਮਸ਼ੇਰ ਸਿੰਘ ਦੂਲੋ ਤੇ ਉਹਦੀ ਵਾਈਫ ਉਹ ਆਪਦੇ ਮੁੰਡੇ ਵਾਸਤੇ ਟਿਕਟ ਮੰਗਦੀ ਸੀ ਕਿ ਫਤਿਹਗੜ੍ਹ ਸਾਹਿਬ ਦੀ ਟਿਕਟ ਸਾਡੇ ਮੁੰਡੇ ਨੂੰ ਦੇ ਦਿੱਤੀ ਜਾਵੇ।
ਜੀ। ਹੂੰ ਹੂੰ ਅੱਛਾ ਜੀ। ਜੀ।
ਗੱਲ ਜਦੋਂ ਆਪਾਂ ਮੁੰਡਿਆਂ ਦੀ ਕਰਦੇ ਹਾਂ ਤੇ ਮੁੰਡੇ ਸਾਰੇ ਲੀਡਰਾਂ ਦੇ ਮੂਹਰੇ।
ਹੂੰ ਹੂੰ
ਜੇ ਆਪਾਂ ਇੰਦਰਜੀਤ ਸਿੰਘ ਜੀਰੇ ਦੀ ਕਰੀਏ ਤੇ ਉੱਥੇ ਮੁੰਡਾ ਕਹਿੰਦਾ ਮੇਰੇ ਪਿਓ ਨੂੰ ਟਿਕਟ ਦੇ ਦਿਓ, ਉਹ ਖਡੂਰ ਸਾਹਿਬ ਤੋਂ ਮੰਗੀ ਜਾਂਦਾ ਸੀ।
ਜੀ। ਹੁਣ ਕਹਿੰਦੇ ਫਿਰੋਜ਼ਪੁਰ ਤੋਂ ਹੋ ਗਏ।
ਜਿਹੜਾ ਧੀਮਾਨ ਹੈ ਸੁਰਜੀਤ ਸਿੰਘ, ਉਹ ਕਹਿੰਦਾ ਜੀ ਮੇਰੇ ਮੁੰਡੇ ਨੂੰ ਟਿਕਟ ਚਾਹੀਦੀ ਹੈ ਸੰਗਰੂਰ ਦੀ, ਜੇ ਨਹੀਂ ਦਿੰਦੇ ਤਾਂ ਮੁੰਡਾ ਆਜ਼ਾਦ ਖੜਾ ਹੋ ਸਕਦਾ ਤੇ ਫਿਰ ਮੈਂ ਪਰਿਵਾਰ ਨੂੰ ਪ੍ਰਮੁੱਖਤਾ ਦੇਊਂਗਾ ਪਾਰਟੀ ਦੇ ਮੁਕਾਬਲੇ, ਪਾਰਟੀ ਨੰਬਰ 2 ਤੇ ਹੈ।
ਹੂੰ ਹੂੰ ਜੀ। ਜੀ।
ਬਰਮ ਮਹਿੰਦਰੇ ਦਾ ਮੁੰਡਾ, ਉਹ ਯੂਥ congress ਦਾ ਜਨਰਲ ਸੈਕਟਰੀ ਹੈ, ਇੰਚਾਰਜ ਹੈ ਬਠਿੰਡੇ ਦਾ, ਉਹਨੇ ਆ ਕੇ ਆਪਦਾ ਕਲੇਮ ਦਿੱਤਾ।
ਹੂੰ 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 ਹੂੰ
ਉਹਨੇ ਕਲੇਮ ਦਿੱਤਾ ਪਰ ਉਹਨੇ ਧਮਕੀ ਨਹੀਂ ਦਿੱਤੀ।
ਧਮਕੀ ਨਹੀਂ ਦਿੱਤੀ।
ਉਹਨੇ ਕਿਹਾ ਜੇ congress ਪਾਰਟੀ ਟਿਕਟ ਦੇ ਦੂਗੀ ਤਾਂ ਲੜ ਲਾਂਗੇ। ਬਰਮ ਮਹਿੰਦਰੇ ਹੁਣਾਂ ਦਾ ਆਪਦਾ ਵੀ ਇਹ ਕਹਿਣਾ ਹੈ ਕਿ ਕਿਉਂਕਿ ਵਾਰ-ਵਾਰ ਬੀਬਾ ਹਰਸਿਮਰਤ ਕੌਰ ਬਾਦਲ ਇਹ ਚੁਣੌਤੀ ਦਿੰਦੀ ਸੀ ਕਿ congress ਪਾਰਟੀ ਕੋਲ ਕੋਈ ਬੰਦਾ ਹੀ ਹੈ ਨਹੀਂ, ਇਸ ਕਰਕੇ ਅਸੀਂ ਤਾਂ ਇਹ ਦੱਸਿਆ ਕਿ ਭਾਈ ਅਸੀਂ ਹੈਗੇ ਹਾਂ।
ਜੀ ਜੀ। ਹੂੰ ਹੂੰ
Shamsher Singh Dullo ਦੇ ਜੇ ਆਪਾਂ ਨਿਗਾਹ ਮਾਰੀਏ ਤਾਂ ਮੇਰਾ ਖਿਆਲ ਹੈ ਵੀ ਪਰਿਵਾਰ ਦਾ ਬਹੁਤ ਵੱਡਾ ਹਿੱਸਾ ਹੈ congress ਪਾਰਟੀ ਦੇ ਵਿੱਚੋਂ ਜਿਹੜਾ ਉਹਨਾਂ ਨੇ ਹਾਸਲ ਕੀਤਾ ਹੈ।
ਜੀ।
ਸ਼ਮਸ਼ੇਰ ਸਿੰਘ ਦੂਲੋ Punjab ਦੇ ਵਿੱਚ MLA ਰਹੇ, ਮੰਤਰੀ ਰਹੇ, ਸੂਬਾ congress ਦਾ ਪ੍ਰਧਾਨ ਬਣਿਆ, ਔਰ ਇੱਥੋਂ ਤੱਕ ਕਿ ਉਹਦੀ ਵਾਈਫ ਜਿਹੜੀ ਹੈ ਸ਼ਮਸ਼ੇਰ Shamsher Singh Dullo ਦੀ ਵਾਈਫ ਹੈ ਜਿਹੜੀ harbans kaur ਦੂਲੋ, ਉਹ MLA ਬਣੀ, ਉਹਨੂੰ ਬਣਾਇਆ ਤੁਹਾਡਾ ਜੰਗਲਾਤ ਕਾਰਪੋਰੇਸ਼ਨ ਦਾ ਚੇਅਰਮੈਨ।
ਜੀ, ਪ੍ਰਧਾਨ ਵੀ ਰਹੇ, harbans kaur, ਹੂੰ ਹੂੰ ਮੰਤਰੀ, ਚੇਅਰਮੈਨ ਵੀ, ਮੰਤਰੀ ਵੀ ਰਹੀ ਹੈ ਮੈਨੂੰ ਲੱਗਦਾ ਹੈ।
ਨਹੀਂ, ਮੰਤਰੀ ਨਹੀਂ, ਉਹਦੀ ਜੰਗਲਾਤ ਕਾਰਪੋਰੇਸ਼ਨ ਦੀ ਚੇਅਰਮੈਨ ਰਹੀ ਸੀ।
ਅੱਛਾ ਜੀ। ਹੂੰ ਹੂੰ
ਇੰਨਾ ਕੁਛ ਮਤਲਬ ਉਹਦੇ ਹਿੱਸੇ ਆ ਗਿਆ। ਇੱਕ ਵਾਰੀ ਤੁਹਾਡੇ ਧਿਆਨ 'ਚ ਹੋਣਾ, ਕੈਪਟਨ ਅਮਰਿੰਦਰ ਸਿੰਘ ਜਦੋਂ ਪ੍ਰਦੇਸ਼ congress ਕਮੇਟੀ ਦੇ ਪ੍ਰਧਾਨ ਹੁੰਦੇ ਸੀ, ਬੜੀ ਲੰਬੀ ਸਮੇਂ ਦੀ ਗੱਲ ਨਹੀਂ ਹੈ, ਥੋੜੀ ਸਮੇਂ ਦੀ ਪਿਛਲੇ ਦੀ ਗੱਲ ਹੈ।
ਜੀ।
Punjab ਦੇ ਵਿੱਚ ਰਾਜ ਸਭਾ ਦੀਆਂ ਸੀਟਾਂ ਦੀ ਹੋਣੀ ਸੀ ਚੋਣ, ਤੇ ਉਹਨਾਂ ਨੇ ਪ੍ਰਸਿੱਧ ਗਾਇਕ ਜਿਹਨੂੰ ਰਾਜ ਗਾਇਕ ਦਾ ਰੁਤਬਾ ਵੀ ਹਾਸਲ ਹੋਇਆ, ਔਰ ਜਿਹੜਾ ਬੰਦਾ ਬਾਲਮੀਕ ਭਾਈਚਾਰੇ ਚੋਂ ਆਉਂਦਾ ਹੈ, ਹੰਸਰਾਜ ਹੰਸ, ਕੈਪਟਨ ਅਮਰਿੰਦਰ ਸਿੰਘ ਨੇ ਉਹਦਾ ਨਾਮ ਪ੍ਰਪੋਜ਼ ਕਰਤਾ ਕੇਂਦਰੀ ਹਾਈ ਕਮਾਂਡ ਨੂੰ ਕਿ ਇਹਨੂੰ ਆਪਾਂ ਟਿਕਟ ਦੇ ਦਈਏ, ਤੇ ਹਾਈ ਕਮਾਂਡ ਨੇ ਕਲੀਅਰ ਕਰਤੀ।
ਹੂੰ ਹੂੰ ਰੁਤਬਾ ਮਿਲਿਆ ਹੰਸ,
ਉਹ ਵਿਦੇਸ਼ ਦੇ ਵਿੱਚ ਸੀ, ਉਹਨੂੰ ਸੁਨੇਹਾ ਭੇਜਤਾ ਕਿ ਭਾਈ ਛੇਤੀ ਆ ਜਾ, ਨੋਮੀਨੇਸ਼ਨ ਪੇਪਰ ਫਾਈਲ ਕਰਨੇ ਹੈ।
ਵੀ ਆ ਜਾ।
ਉਹ ਵਿਚਾਰਾ ਨੋਮੀਨੇਸ਼ਨ ਪੇਪਰ ਫਾਈਲ ਕਰਨ ਦੀ ਤਿਆਰੀ ਕਰੀ ਜਾਂਦਾ ਹੈ, ਤੇ ਜਿਵੇਂ ਹੁਣ ਕਲੇਸ਼ ਪਾਇਆ ਉਵੇਂ ਜਿਵੇਂ ਜੀ ਕਲੇਸ਼ ਪਾ ਲਿਆ, ਕਹਿੰਦੇ ਜੀ ਸਾਨੂੰ ਟਿਕਟ, ਇਹ ਤਾਂ ਜੀ ਕਹਿੰਦੇ ਸਾਡੇ ਜਿਹੜੇ ਟਕਸਾਲੀ ਕਾਂਗਰਸੀ ਉਹਨਾਂ ਨਾਲ ਬਹੁਤ ਧੱਕਾ ਹੋ ਗਿਆ।
ਹੂੰ ਹੂੰ ਅੱਛਾ ਜੀ,
ਤੇ ਰਾਹੁਲ ਗਾਂਧੀ ਨੇ ਨਾਲ ਦੀ ਨਾਲ ਹੀ ਦਿੱਤੀ ਹੋਈ ਟਿਕਟ ਉਧਰੋਂ ਵਾਪਸ ਲੈ ਕੇ ਕੱਟ ਕੇ ਤੇ ਸ਼ਮਸ਼ੇਰ ਸਿੰਘ ਦੂਲੋ ਨੂੰ ਰਾਜ ਸਭਾ ਦਾ ਮੈਂਬਰ ਬਣਾਤਾ।
ਵਾਪਸ ਲੈ ਲਈ ਜੀ।
ਜਦੋਂ ਦਾ ਸ਼ਮਸ਼ੇਰ ਸਿੰਘ ਦੂਲੋ ਰਾਜ ਸਭਾ ਦਾ ਮੈਂਬਰ ਬਣਿਆ, ਜੇ ਅਸੀਂ ਦੇਖੀਏ ਤਾਂ ਸ਼ਮਸ਼ੇਰ ਸਿੰਘ ਦੂਲੋ ਨੇ ਉਹ ਕਿਹੜਾ ਮੌਕਾ ਹੈ ਜਦੋਂ ਥੋੜਾ ਜਿਹਾ ਮਤਲਬ ਕੋਈ ਨਾ ਕੋਈ ਕਮੀ ਪੇਸ਼ੀ ਮਿਲੀ ਸਰਕਾਰ 'ਚ ਤੇ ਇਹਨੇ ਕੈਪਟਨ ਸਰਕਾਰ ਨੂੰ ਭੰਡਣ ਦੇ ਵਿੱਚ ਕੋਈ ਕਸਰ ਬਾਕੀ ਛੱਡੀ ਹੋਵੇ।
ਹੂੰ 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 ਉਹਨੇ ਭੰਡੀ ਨਾ ਹੋਵੇ,
ਮੇਰਾ ਖਿਆਲ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਤਾਂ ਕਦੇ ਭੁੱਲ ਜਾਂਦੇ ਹੈ, ਉਹ ਭੁੱਲਦਾ ਨਹੀਂ, ਉਹ ਪੂਰੇ ਲੈ ਕੇ ਰੱਖਦਾ ਹੈ।
ਇਹ ਨਹੀਂ ਭੁੱਲਦਾ।
ਇਹਨਾਂ ਹਾਲਤਾਂ ਦੇ ਵਿੱਚ ਕਿਉਂਕਿ ਇਸ ਵੇਲੇ ਸਾਰੀ ਜ਼ਿੰਮੇਵਾਰੀ ਜਿਹੜੀ ਹੈਗੀ ਹੈ ਚੋਣਾਂ ਜਿੱਤਣ ਦੀ, ਉਹ ਮੁੱਖ ਮੰਤਰੀ ਦੇ ਮੋਢਿਆਂ ਤੇ ਪਾਈ ਵੀ ਹੈ।
ਹੂੰ ਹੂੰ
ਕੈਪਟਨ ਅਮਰਿੰਦਰ ਸਿੰਘ ਨੂੰ ਕਿਹਾ ਹਾਈ ਕਮਾਂਡ ਨੇ, ਰਾਹੁਲ ਗਾਂਧੀ ਨੇ, ਕਿ ਸਾਨੂੰ ਸੀਟਾਂ ਜਿੱਤ ਕੇ ਦਿਓ।
ਜੀ।
ਇਹ ਉਹਨੇ ਦੇਖਣੀਆਂ ਜੀ, ਉਹਦੇ ਤੇ ਜ਼ਿੰਮੇਵਾਰੀ ਹੈ ਕਿ ਕੌਣ ਕਿੱਥੋਂ ਸੀਟ ਜਿੱਤਦਾ ਹੈ। ਰਹੀ ਗੱਲ ਫਤਿਹਗੜ੍ਹ ਸਾਹਿਬ ਦੀ, ਫਤਿਹਗੜ੍ਹ ਸਾਹਿਬ ਤੋਂ ਜਿਹੜਾ ਕੈਂਡੀਡੇਟ ਹੈ ਡਾਕਟਰ ਅਮਰ ਸਿੰਘ, ਉਹਨੂੰ ਕੋਈ ਵੀਕ ਕੈਂਡੀਡੇਟ ਨਾ ਸਮਝੋ।
ਜੀ, ਹੂੰ ਹੂੰ ਜੀ।
ਜਿੱਤੇ ਹਾਰੇ ਵੱਖਰੀ ਗੱਲ ਹੈ, ਲੇਕਿਨ ਉਹ ਬੰਦਾ ਪਾਵਰਫੁਲ ਬਹੁਤ ਹੈ।
ਅੱਛਾ ਜੀ।
congress ਹਾਈ ਕਮਾਂਡ ਦੇ ਵਿੱਚ ਜਿਹੜੀ ਉਸ ਬੰਦੇ ਦੀ ਪਕੜ ਹੈ, ਮੈਨੂੰ ਨਹੀਂ ਲੱਗਦੀ ਕਿਸੇ ਹੋਰ ਦਲਿਤ ਆਗੂ ਦੀ ਹੋਊਗੀ।
ਹੂੰ ਹੂੰ
ਉਹ ਬੰਦਾ ਮੱਧ ਪ੍ਰਦੇਸ਼ ਕਾਡਰ ਦਾ IAS ਹੈ।
ਅੱਛਾ ਜੀ।
ਦਿਗਵਿਜੇ ਸਿੰਘ ਦਾ ਉਹ ਹੈ ਰਿਹਾ ਤੁਹਾਡਾ ਪ੍ਰਿੰਸੀਪਲ ਸੈਕਟਰੀ।
OSD। ਹੂੰ ਹੂੰ
ਨਾ ਸਿਰਫ ਪ੍ਰਿੰਸੀਪਲ ਸੈਕਟਰੀ ਰਿਹਾ, ਸਗੋਂ 2014 ਚ ਜਦੋਂ ਨਰਿੰਦਰ ਮੋਦੀ ਦੀ ਸਰਕਾਰ ਬਣੀ ਹੈ ਤੇ congress ਪਾਰਟੀ ਹਾਸ਼ੀਏ ਤੇ ਗਈ ਹੈ, ਉਦੋਂ ਰਾਹੁਲ ਗਾਂਧੀ ਨੂੰ ਇਹ ਅਹਿਸਾਸ ਹੋਇਆ ਕਿ congress ਪਾਰਟੀ ਨੂੰ ਖੜਾ ਕਿਵੇਂ ਕੀਤਾ ਜਾਵੇ, ਇਹਦੇ ਲਈ ਵੱਖ-ਵੱਖ ਵਰਗਾਂ ਨਾਲ ਗੱਲ ਕਰਨੀ।
ਜੀ ਜੀ,
ਤਾਂ ਦਲਿਤ ਭਾਈਚਾਰਾ, ਕਿਉਂਕਿ Punjab ਦੇ ਵਿੱਚ 33% ਵੋਟ ਦਲਿਤ ਭਾਈਚਾਰੇ ਦੀ ਹੈ, ਦਲਿਤ ਭਾਈਚਾਰਾ Punjab ਦਾ ਜਿਹੜਾ ਹੈਗਾ ਦੂਰ ਹੋਇਆ congress ਪਾਰਟੀ ਤੇ, ਇਹਨੂੰ ਨਾਲ ਕਿਵੇਂ ਲਾਉਣਾ, ਇਹ ਜਾਣਨ ਵਾਸਤੇ ਉਹਨਾਂ ਨੇ ਕੁਝ ਦਲਿਤ ਜਿਹੜੇ ਹੈਗੇ ਦਾਨਿਸ਼ਮੰਦ, ਜਿਹੜੇ ਦਲਿਤ ਬੁੱਧੀਜੀਵੀ ਹੈ, ਉਹਨਾਂ ਨਾਲ ਗੱਲ ਕਰਨ ਦਾ ਉਹਨਾਂ ਨੇ ਮਨ ਪ੍ਰਗਟਾਇਆ।
ਵੋਟ ਦਾ ਹੈਗਾ ਜੀ। ਜੀ,
ਤੇ ਇਹ ਡਿਊਟੀ ਕਿਹਨੂੰ ਸੌਂਪੀ ਗਈ?
ਜੀ,
ਇਹ ਡਿਊਟੀ ਸੌਂਪੀ ਗਈ ਡਾਕਟਰ ਅਮਰ ਸਿੰਘ ਨੂੰ ਕਿ ਤੁਸੀਂ ਦਲਿਤ ਭਾਈਚਾਰੇ ਦੇ ਜਿਹੜੇ ਚੁਣਿੰਦਾ ਬੰਦੇ ਹੈ ਉਹਨਾਂ ਨੂੰ ਬੁਲਾਓ ਤੇ ਆਪਾਂ ਉਹਨਾਂ ਨਾਲ ਗੱਲ ਕਰਨੀ ਹੈ।
ਜੀ।
ਸਾਲ ਪਹਿਲਾਂ ਮੇਰੇ ਹੀ ਅਖਬਾਰ 'ਚ ਨਵਾਂ ਜ਼ਮਾਨਾ 'ਚ ਇੱਕ ਆਰਟੀਕਲ ਛਪਿਆ ਸੀ। ਮੇਰੇ ਦਿਮਾਗ 'ਚੋਂ ਨਾਂ ਸਲਿੱਪ ਹੋ ਗਿਆ, ਸ਼ਾਇਦ ਡਾਕਟਰ ਰੁਲੀਆ ਰਾਮ ਸ਼ਾਇਦ ਇਹੋ ਜਿਹਾ ਨਾਂ ਸੀ।
ਜੀ,
ਉਹ Punjab ਯੂਨੀਵਰਸਿਟੀ ਦੇ ਟੀਚਰ ਹੈ, ਪ੍ਰੋਫੈਸਰ ਹੈ ਔਰ ਉਹ ਦਲਿਤ ਬੁੱਧੀਜੀਵੀ ਹੈ। ਉਹਨਾਂ ਦਾ ਆਰਟੀਕਲ ਸੀ ਤੇ ਉਹਨਾਂ ਦੇ ਆਰਟੀਕਲ ਦਾ ਜਿਹੜਾ ਮੈਂ ਸਾਰ ਤੱਤ ਮੇਰੇ ਹੁਣ ਵੀ ਯਾਦ ਹੈ।
ਜੀ।
ਕਹਿੰਦੇ ਵੀ ਡਾਕਟਰ ਅਮਰ ਸਿੰਘ ਦਾ ਫੋਨ ਆਉਂਦਾ ਮੈਨੂੰ ਕਿ ਰਾਹੁਲ ਗਾਂਧੀ ਨੇ ਕੁਝ ਚੋਣਵੇਂ ਬੰਦਿਆਂ ਨਾਲ ਗੱਲ ਕਰਨੀ ਹੈ ਤੇ ਤੁਸੀਂ ਜੀ ਆ ਜਾਓ, ਤੁਹਾਡੇ ਨਾਲ ਗੱਲ ਕਰਨੀ ਹੈ।
ਹੂੰ ਹੂੰ ਜੀ,
ਤੇ ਉਹ ਕਹਿੰਦਾ ਮੈਂ ਕਿਹਾ ਸੀ ਕਿ ਜੇ ਗੱਲ ਕਰਨੀ ਹੈ ਤਾਂ ਗੱਲ ਸੁਣਨੀ ਪਊ, ਆਮ ਤੌਰ ਦੇ ਉੱਤੇ ਲੀਡਰ ਆਪਦੀ ਗੱਲ ਸੁਣਾ ਜਾਂਦੇ ਤੇ ਫਿਰ ਤੁਰ ਜਾਂਦੇ, ਜੇ ਉਹਨੇ ਗੱਲ ਕਰਨੀ ਤਾਂ ਗੱਲ ਸੁਣਨੀ ਪਊ।
ਸੁਣਨੀ ਪਊਗੀ, ਐ ਨਹੀਂ ਵੀ
ਕਹਿੰਦਾ ਵੀ ਉਹ ਗੱਲ ਸੁਣਨ ਵਾਸਤੇ ਹੀ ਆ ਰਹੇ। ਤੇ ਮੇਰਾ ਖਿਆਲ ਹੈ ਵੀ ਕੁਛ ਦਰਜਨ, 1.5-2 ਦਰਜਨ ਬੰਦੇ ਸੀ ਜਿਹੜੇ ਬਗੈਰ ਬੜਾ ਲੋ ਪ੍ਰੋਫਾਈਲ, ਮਤਲਬ ਕਿਸੇ ਥਾਂ ਦੇ ਉੱਤੇ ਉਹ ਮੀਟਿੰਗ ਹੋਈ ਤੇ ਉਸ ਮੀਟਿੰਗ ਦੇ ਵਿੱਚ ਦਲਿਤ ਭਾਈਚਾਰੇ ਦੇ ਜਿਹੜੇ ਬੁੱਧੀਜੀਵੀ ਸੀ ਉਹਨਾਂ ਨੇ ਫਿਰ ਜਿਹੜੇ ਆਪਦੇ ਕੰਸਰਨ ਦੱਸੇ, ਦਲਿਤ ਭਾਈਚਾਰੇ ਦੀ ਹਾਲਤ ਕੀ ਹੈ, ਇਹ ਗੱਲਾਂ ਦੱਸੀਆਂ ਤੇ congress ਪਾਰਟੀ ਨੂੰ ਕੀ ਨੀਤੀਆਂ ਅਡਾਪਟ ਕਰਨੀਆਂ ਚਾਹੀਦੀਆਂ ਉਹ ਗੱਲ ਕਹੀ।
ਹੂੰ ਹੂੰ ਜੀ,
ਤਾਂ ਉਹਦੇ ਵਿੱਚ ਫਿਰ ਤਬਦੀਲੀ ਆਈ ਤੇ ਉਹ ਤੋਂ ਬਾਅਦ ਤੁਸੀਂ ਦੇਖਿਆ ਹੋਣਾ ਹੈ ਕਿ ਰਾਹੁਲ ਗਾਂਧੀ ਫਿਰ ਦਲਿਤ ਭਾਈਚਾਰੇ ਦੇ ਕਦੇ ਕਿਸੇ ਬਜ਼ੁਰਗ ਨੂੰ ਮਿਲਦਾ ਜਾ ਕੇ, ਕਿਸੇ ਬੀਬੀ ਨੂੰ ਮਿਲਦਾ ਹੈ, ਕਿਸੇ ਦੇ ਘਰੇ ਰੋਟੀ ਖਾਂਦਾ।
ਜੀ
ਇਹ ਤਬਦੀਲੀ ਵਗੈਰਾ ਆਈ ਸੀ ਕਿ ਉਹਨਾਂ ਨੂੰ ਵਿਨ ਓਵਰ ਕੀਤਾ ਜਾਵੇ, ਉਹਨਾਂ ਦੇ ਉਥਾਨ ਵਾਸਤੇ ਵੀ ਗੱਲ ਸ਼ੁਰੂ ਕੀਤੀ ਜਾਵੇ ਤੇ ਜਿਹੜੀਆਂ ਗੱਲਾਂ ਥੋੜ੍ਹੀਆਂ ਬਹੁਤੀਆਂ congress ਉਧਰ ਨੂੰ ਤੁਰੀ ਹੈ। ਸੋ ਜਿਸ ਬੰਦੇ ਦੀ ਭੂਮਿਕਾ ਇੰਨੀ ਜ਼ਿਆਦਾ, ਉਹ congress ਦੇ ਪ੍ਰੈਜ਼ੀਡੈਂਟ ਦੇ ਇੰਨਾ ਕਰੀਬ ਹੈ, ਉਹਦੀ ਟਿਕਟ ਕੱਟ ਕੇ ਸ਼ਮਸ਼ੇਰ ਸਿੰਘ ਦੂਲੋ ਦੇ ਮੁੰਡੇ ਨੂੰ ਦੇ ਦੇ ਕੈਪਟਨ ਅਮਰਿੰਦਰ ਸਿੰਘ, ਉਹਦੇ ਵਾਸਤੇ ਰੋਕ ਇਹ ਉਹਦੇ ਵਾਸਤੇ ਰੋਕ ਨਹੀਂ।
ਇਹ ਤਾਂ ਪੋਸੀਬਲ ਨਹੀਂ,
ਇਹ ਇੱਕ ਜਿਹੜੀ ਟਿਕਟ ਹੈ ਦਿੱਲੀ ਤੋਂ ਆਈ ਹੈ, ਦਿੱਲੀ ਤੋਂ ਸਿੱਧੀ ਟਿਕਟ ਅਲਾਟ ਕੀਤੀ ਹੈ। ਕੈਪਟਨ ਉਹ 'ਚ ਕੀ ਕਰ ਸਕਦਾ ਸੀ? ਉਹ ਮਾਲਕ ਹੈ, ਜਿਹਨੂੰ ਮਰਜ਼ੀ ਹੈ ਦੇਵੇ ਨਾ ਦੇਵੇ। ਰਹੀ ਗੱਲ ਜੇ ਆਪਾਂ ਦੇਖੀਏ ਤਾਂ ਸ਼ਮਸ਼ੇਰ ਸਿੰਘ ਦੂਲੋ ਹੋਣਾ ਦੀ, ਸ਼ਮਸ਼ੇਰ ਸਿੰਘ ਦੂਲੋ ਦੀ ਤੁਸੀਂ ਯਾਦ ਕਰੋ 2012 ਚ, 2012 ਦੇ ਵਿੱਚ ਜਿਹੜੀਆਂ ਟਿਕਟਾਂ ਦਿੱਤੀਆਂ ਸੀ ਉਦੋਂ ਟਿਕਟਾਂ ਮੈਰਿਟ ਦੇ ਆਧਾਰ ਤੇ ਨਹੀਂ ਦਿੱਤੀਆਂ ਸੀ, ਉਦੋਂ ਲੀਡਰਸ਼ਿਪ ਦੇ ਵਿੱਚ ਟਿਕਟਾਂ ਤਕਸੀਮ ਕੀਤੀਆਂ ਗਈਆਂ ਸੀ।
ਹੂੰ ਹੂੰ ਜੀ।
ਸ਼ਮਸ਼ੇਰ ਸਿੰਘ ਦੂਲੋ ਦੇ ਹਿੱਸੇ ਵੀ ਕੁਝ ਟਿਕਟਾਂ ਆਈਆਂ ਸੀ। ਸ਼ਮਸ਼ੇਰ ਸਿੰਘ ਦੂਲੋ ਨੇ ਜਿੰਨੀਆਂ ਟਿਕਟਾਂ ਰਿਕਮੈਂਡ ਕੀਤੀਆਂ ਸੀ ਉਹ ਸਾਰੇ ਦੇ ਸਾਰੇ ਕੈਂਡੀਡੇਟ ਹਾਰ ਗਏ ਸੀ।
ਹਾਰ ਗਏ ਸੀ।
ਜੇ ਉਹ ਟਿਕਟਾਂ ਮੈਰਿਟ ਤੇ ਦਿੱਤੀਆਂ ਹੁੰਦੀਆਂ ਤੇ 2012 ਚ congress ਪਾਰਟੀ ਦੀ ਸਰਕਾਰ ਬਣਦੀ ਸੀ। ਹੁਣ ਉਹ ਹਰ ਗੱਲ ਦੇ ਵਿੱਚ ਕਿ ਨਹੀਂ ਜੀ ਕੋਨਾਮਾ ਨੂੰ ਨਹੀਂ ਤਾਂ ਆਹ ਗੱਲ ਕਰੋ, ਉਹ ਇਸ ਤਰ੍ਹਾਂ ਕ੍ਰਿਟੀਸਾਈਜ਼ ਕਰਦਾ ਤਾਂ ਕੋਈ ਮੇਰਾ ਨਹੀਂ ਖਿਆਲ ਵੀ ਉਹ ਡਿਜ਼ਰਵ ਕਰਦੇ ਆ ਕਿ ਉਹਨਾਂ ਨੂੰ ਟਿਕਟ ਜਾਵੇ।
ਜੀ। ਹੂੰ ਦਿੱਤੀ
ਅੱਜ ਵੀ ਉਹਦੇ ਮੁੰਡੇ ਦਾ ਆ ਗਿਆ ਬਿਆਨ ਆ ਗਿਆ ਕਿ ਮੈਂ ਰਹੂੰ ਤਾਂ congress ਨਾਲ ਤੇ ਜੇ ਮੇਰੀ ਮਾਂ ਚੋਣ ਲੜਦੀ ਹੈ ਤਾਂ ਮੇਰੀਆਂ ਮਤਲਬ ਜਿਹੜੀਆਂ ਹਮਦਰਦੀਆਂ ਤਾਂ ਫਿਰ ਮਾਂ ਨਾਲ ਹੀ ਹੈ ਨਾ।
ਤਾਂ ਮੈਂ ਉਧਰ ਸਪੋਰਟ ਕਰਾਂ।
ਇਹਨੇ ਵੀ ਕਹਿਤਾ, ਸ਼ਮਸ਼ੇਰ ਸਿੰਘ ਦੂਲੋ ਨੇ ਕਹਿਤਾ ਹਾਂ ਕਾਂਗਰਸੀ, ਪਰ ਮੈਂ ਆਪਣੀ ਵਾਈਫ ਦੀਆਂ ਭਾਵਨਾਵਾਂ ਦੀ ਕਦਰ ਕਰਦਾ, ਮੈਂ ਇਹਨੂੰ ਸਤਿਕਾਰ ਦਿੰਦਾ। ਇਸ ਕਿਸਮ ਦਾ ਕਰਕੇ congress ਪਾਰਟੀ 'ਚ ਰਹਿ ਕੇ congress ਦੀਆਂ ਵੱਢਣੀਆਂ ਜੜ੍ਹਾਂ ਔਰ congress ਪਾਰਟੀ ਦੇ ਵਿੱਚ ਫਿਰ ਇੱਕ ਇਸ ਕਿਸਮ ਦੀ ਡਿਵੀਜ਼ਨ ਕ੍ਰੀਏਟ ਕਰਨੀ, ਤੁਸੀਂ ਬਿਆਨ ਪੜ੍ਹ ਕੇ ਦੇਖੋ Shamsher Singh Dullo ਦੇ, ਕਿ Punjab ਦੇ ਵਿੱਚ ਮੇਰੇ ਖਿਆਲ ਮੁਤਾਬਕ ਦਲਿਤ ਬਨਾਮ ਗੈਰ ਦਲਿਤ ਵਾਲੀ ਕੋਈ ਗੱਲ ਨਹੀਂ, ਉਸ ਤਰ੍ਹਾਂ ਦੇ ਪਛੜੇ ਵਾਲੀ ਕੋਈ ਗੱਲ ਨਹੀਂ।
ਹੂੰ ਹੂੰ ਗੱਲ ਨਹੀਂ ਹੈ, ਬਿਲਕੁਲ ਨਹੀਂ ਹੈ।
ਉਹ ਕਹਿੰਦਾ ਜਦੋਂ ਵੀ ਗੱਲ ਕਰੂਗੀ ਇਹ ਸਾਨੂੰ, ਇਹ ਜੱਟਾਂ ਬਾਰੇ ਬਹੁਤ ਸੋਚੀ ਜਾਂਦਾ ਰਾਜਾ, ਸਾਡੇ ਬਾਰੇ ਨਹੀਂ ਸੋਚਦਾ। ਮਤਲਬ ਇਸ ਕਿਸਮ ਦੀਆਂ ਗੱਲਾਂ ਕਰਨ ਵਾਲੀ ਗੱਲ ਇਹ ਚੰਗੀ ਨਹੀਂ ਲੱਗਦੀ। ਇਹ ਗੱਲਾਂ ਜੇ ਕਰਨੀਆਂ ਤੁਸੀਂ ਅੰਦਰ ਬੈਠ ਕੇ ਕਰ ਲਓ, ਜੇ ਤੁਸੀਂ ਪਬਲਿਕ ਕਰੋ ਕਹੋਗੇ ਤੁਸੀਂ ਪਾਰਟੀ ਦਾ ਨੁਕਸਾਨ ਹੋਣਾ।
ਹੂੰ ਹੂੰ
ਸੋ ਜਿਵੇਂ ਕਹਿੰਦੇ ਹੁੰਦੇ ਨਾ, ਇੱਕ ਉਹ ਸੀ ਆਪਣਾ ਮਰਾਸ਼ੀ ਸੀ, ਤੇ ਮਰਾਸ਼ੀ ਦੀ ਕੁੜੀ ਸਵੇਰ ਨੂੰ ਕਿਤੇ ਭੱਜ ਗਈ। ਲੋਕ ਗਏ ਉਹਦੇ ਕੋਲੇ ਅਫਸੋਸ ਕਰਨ ਵਾਸਤੇ ਵੀ ਜੀ ਬਹੁਤ ਮਾੜਾ ਕੰਮ ਹੋਇਆ ਜੀ, ਬਹੁਤ ਮਾੜਾ ਕੰਮ ਹੋਇਆ। ਉਹ ਕਹਿੰਦਾ ਜੀ ਚਲੋ ਮਾੜਾ ਤਾਂ ਹੋਣ ਵਾਲਾ ਹੋ ਗਿਆ, ਪਰ ਕੁੜੀ ਬੜੀ ਅਲੋਕਾਰੀ ਸੀ। ਕਹਿੰਦੀ ਬਹੁਤ ਦੂਰ ਦੇਸ਼, ਕਹਿੰਦੇ ਕੱਲ੍ਹ ਦੀ ਕਰੀ ਜਾਂਦੀ ਸੀ ਵੀ ਕੱਲ੍ਹ ਨੂੰ ਆਪਣੇ ਇੱਕ ਜੀ ਹੈ ਨਹੀਂ।
ਹੂੰ
ਉਹਨੂੰ ਕਹਿੰਦੇ ਪਤਾ ਸੀ ਵੀ ਕੁਛ ਹੋਊਗਾ, ਹੁਣ ਇਹ ਪਤਾ ਸੀ ਕਿ ਇੱਕ ਜੀ ਹੈ ਨਹੀਂ।
ਹੂੰ
Shamsher Singh Dullo ਦੀ ਵਾਈਫ ਦਾ ਪਹਿਲਾਂ ਹੀ ਤਾਲਮੇਲ ਉਹਨਾਂ ਨਾਲ ਸੀ, ਉਹਨੇ ਜਾਣਾ ਸੀ। ਨਾ ਸਿਰਫ ਸ਼ਮਸ਼ੇਰ ਸਿੰਘ ਦੂਲੋ, ਸਗੋਂ ਸ਼ਮਸ਼ੇਰ ਸਿੰਘ ਦੂਲੋ ਦੀ ਵਾਈਫ ਦਾ ਨਹੀਂ, ਆਪ ਦਾ ਤਾਲਮੇਲ ਸੀ।
ਆਪ ਦਾ ਤਾਲਮੇਲ ਸੀ।
ਇਵੇਂ ਜਿਵੇਂ ਜੇ ਆਪਾਂ ਦੇਖੀਏ ਕੇਪੀ ਸਾਹਿਬ ਹੈ, ਮਹਿੰਦਰ ਸਿੰਘ ਕੇਪੀ, ਉਹ ਵੀ ਕਹਿੰਦੇ ਜੀ ਟਕਸਾਲੀਆਂ ਨੂੰ ਇਗਨੋਰ ਕਰਤਾ। 2012 ਦੇ ਵਿੱਚ ਉਹਦਾ ਵੀ ਯੋਗਦਾਨ ਹੈ। ਮੈਨੂੰ ਬਹੁਤ ਕਨਫੀਡੈਂਸ਼ੀਅਲ ਸੋਰਸਸ ਤੋਂ ਪਤਾ ਹੈ ਕਿ ਜਿਸ ਵੇਲੇ 2012 ਦੀ ਇਲੈਕਸ਼ਨ ਹੋਈ ਹੈ, ਉਹ ਤੋਂ ਪਹਿਲਾਂ ਮਹਿੰਦਰ ਸਿੰਘ ਕੇਪੀ ਵੀ congress ਪਾਰਟੀ ਦਾ ਪ੍ਰੈਜ਼ੀਡੈਂਟ ਹੁੰਦਾ ਸੀ।
ਹਾਂਜੀ।
ਜਦੋਂ 2009 ਵਾਲੀਆਂ ਚੋਣਾਂ ਹੋਈਆਂ, 2009 ਵਾਲੀਆਂ ਚੋਣਾਂ ਵੇਲੇ ਦੁਆਬੇ ਦੇ ਵਿੱਚੋਂ congress ਪਾਰਟੀ ਨੂੰ ਚੰਗਾ ਹੁਲਾਰਾ ਮਿਲਿਆ ਸੀ। ਉੱਥੋਂ ਦੇ ਦੁਆਬੇ ਦੇ ਦਲਿਤ ਭਾਈਚਾਰੇ ਨੇ ਉਹਨਾਂ ਦੀ ਮਦਦ ਕੀਤੀ ਸੀ। ਉਹਨਾਂ ਨੇ ਉਸ ਵੇਲੇ ਕੇਪੀ ਤੋਂ ਇਹ ਪ੍ਰੋਮਿਸ ਲਿਆ ਸੀ, ਪ੍ਰਦੇਸ਼ ਦਾ ਪ੍ਰਧਾਨ ਸੀ ਉਹ, ਜਲੰਧਰ ਤੋਂ ਐਮਪੀ ਵੀ ਬਣ ਗਿਆ ਸੀ, ਜੀ ਸਾਨੂੰ ਤੁਸੀਂ ਇਹ ਪ੍ਰੋਮਿਸ ਦਿਓ ਕਿ ਕੱਲ੍ਹ ਨੂੰ ਜੋ 2012 ਵਾਲੀਆਂ ਟਿਕਟਾਂ ਵੰਡੋਗੇ, ਇੱਕ ਟਿਕਟ ਸਾਡੇ ਇੱਕ ਬੰਦੇ ਨੂੰ ਦਿਓ ਤੁਸੀਂ, ਦਲਿਤ ਭਾਈਚਾਰੇ ਦੇ ਲੀਡਰ ਨੂੰ ਜਲੰਧਰ ਦੀ।
ਜੀ,
ਜਦੋਂ 2012 ਵਾਲੀਆਂ ਟਿਕਟਾਂ ਤਕਸੀਮ ਹੋਈਆਂ, ਉਹਨਾਂ ਟਿਕਟਾਂ ਦੇ ਵੇਲੇ ਉਹਨਾਂ ਨੇ ਵੰਡੀਆਂ ਪਾਤੀਆਂ ਤੇ ਕੇਪੀ ਕਹਿੰਦਾ ਜੀ ਮੈਨੂੰ ਵੀ ਟਿਕਟ ਦਿਓ।
ਜੀ।
ਕੇਪੀ ਨੇ ਉਹ ਟਿਕਟ ਜਿਹੜੀ ਦਲਿਤ ਭਾਈਚਾਰੇ ਵਾਸਤੇ ਪਹਿਲਾਂ ਆਪ ਰਿਜ਼ਰਵ ਰੱਖੀ ਸੀ, ਮਿਸਟਰ ਮੱਲ ਹੈ ਕੋਈ ਉੱਥੇ ਦਲਿਤ ਆਗੂ, ਉਹਨੂੰ ਦੇਣ ਦੀ ਬਜਾਏ ਉਹਨੇ ਆਪਦੀ ਵਾਈਫ ਵਾਸਤੇ ਲੈ ਲਈ।
ਹੂੰ
ਦਲਿਤ ਭਾਈਚਾਰੇ ਦੇ ਆਗੂ ਉੱਥੇ ਪਹੁੰਚੇ ਹੋਏ, ਖਾਸ ਕਰਕੇ ਡੇਰਾ ਬੱਲਾਂ ਵਾਲੇ। ਜਦੋਂ ਟਿਕਟਾਂ ਅਲਾਟ ਹੋ ਗਈਆਂ, ਕੈਪਟਨ ਅਮਰਿੰਦਰ ਬਾਹਰ ਆਇਆ ਤੇ ਉਹਨਾਂ ਨੇ ਘੇਰ ਲਿਆ। ਕਹਿੰਦੇ ਜੀ ਸਾਡੇ ਨਾਲ ਧੱਕਾ ਕੀਤਾ, ਸਾਨੂੰ ਟਿਕਟ ਨਹੀਂ ਦਿੱਤੀ, ਤੁਸੀਂ ਸਾਡੇ ਨਾਲ ਵਾਅਦਾ ਕਰਕੇ ਤੇ ਮੁੱਕਰ ਗਏ।
ਹੂੰ
ਕੈਪਟਨ ਕਹਿੰਦਾ ਭਗਤੋ ਮੈਂ ਤੁਹਾਡੇ ਨਾਲ ਵਾਅਦਾ ਕਦੋਂ ਕੀਤਾ? ਕਹਿੰਦੇ ਜੀ ਤੁਹਾਡਾ ਪ੍ਰਧਾਨ ਸੀ ਉਸ ਵੇਲੇ ਦਾ ਪਾਰਲੀਮੈਂਟ ਦੀ ਚੋਣ ਵੇਲੇ ਕੇਪੀ, ਇਹਨੇ ਕੀਤਾ ਸੀ।
ਕੇਪੀ,
ਉਹ ਕਹਿੰਦਾ ਯਾਰ ਕੇਪੀ ਦਾ ਆਪਦੀ ਵਾਈਫ ਵਾਸਤੇ ਟਿਕਟ ਲੈ ਗਿਆ, ਮੈਂ ਇਹਦੇ 'ਚ ਕੀ ਕਰਾਂ?
ਹੂੰ
ਫਿਰ ਉਸ ਵੇਲੇ ਦਾਨੇਵਾਲੀਆ ਸਾਹਿਬ ਉਹ ਜਿਹੜੇ ਸੀਗੇ ਦਲਿਤ ਭਾਈਚਾਰੇ ਬਾਇਆ ਚਰਨਜੀਤ ਬਰਾੜ, ਉਹਨਾਂ ਨੇ ਗੱਲ ਕੀਤੀ ਸੁਖਬੀਰ ਨਾਲ।
ਜੀ, ਉਹਨਾਂ ਨੇ ਫਿਰ ਢਿੱਲੋਂ ਸਾਹਿਬ, ਹੂੰ ਸੁਖਬੀਰ ਬਾਦਲ ਨੂੰ
ਸੁਖਬੀਰ ਨੇ ਕਿਹਾ ਜੀ ਪੈਸੇ ਦੱਸੋ ਕਿੰਨੇ ਲੈਣੇ, ਤੁਸੀਂ ਪੈਸੇ ਕਹੋ। ਉਹਦੇ ਪੈਸੇ ਲੈਣੇ ਨਹੀਂ, ਪੈਸੇ ਦੇਵਾਂਗੇ ਅਸੀਂ, ਸਾਨੂੰ ਪੈਸਿਆਂ ਦੀ ਕੋਈ ਲੋੜ ਨਹੀਂ।
ਦੇਵਾਂਗੇ।
ਜਿਹੜਾ ਉੱਥੋਂ ਦਾ ਦੁਆਬੇ ਦਾ ਦਲਿਤ ਭਾਈਚਾਰਾ ਹੈ, ਉਹ ਜਿਵੇਂ Punjab ਦੇ ਖਾਂਦੇ ਪੀਂਦੇ ਜੱਟ ਉਹ ਇਸ ਤਰ੍ਹਾਂ ਹੈ। ਉੱਥੇ ਕਹਿੰਦੇ ਅਕਾਲੀ ਦਲ ਨੂੰ ਸਾਡੀ ਵੋਟ ਚੜ੍ਹ ਨਹੀਂ ਸਕਦੀ।
ਉਹ ਵੋਟ ਫਿਰ ਉਸ ਵੇਲੇ ਬਹੁਜਨ ਸਮਾਜ ਪਾਰਟੀ ਨੂੰ ਚੜ੍ਹਾਈ ਸੀ ਤੇ ਉਹ ਵੋਟ ਦਾ ਨਤੀਜਾ ਇਹ ਹੋਇਆ ਸੀ ਕਿ ਉੱਥੇ ਬਹੁਜਨ ਸਮਾਜ ਪਾਰਟੀ ਨੇ ਇੰਨੀ ਕੱਟ ਲਾਤੀ congress ਪਾਰਟੀ ਦੇ ਵੋਟ ਬੈਂਕ ਨੂੰ ਕਿ congress ਪਾਰਟੀ ਹਾਰ ਗਈ ਬੁਰੀ ਤਰ੍ਹਾਂ ਤੇ ਸਰਕਾਰ ਅਕਾਲੀਆਂ ਦੀ ਬਣ ਗਈ।
ਕਿਉਂ ਹਾਰ ਗਿਆ,
ਸੋ ਹੁਣ ਉਹ ਵੀ ਕਹਿੰਦੇ ਜੀ ਟਕਸਾਲੀ ਹਾਂ ਅਸੀਂ, ਸਾਨੂੰ ਦਿਓ। ਹੁਣ ਟਿਕਟਾਂ ਤਾਂ ਮੇਰੇ ਵੀ ਖਿਆਲ ਮੁਤਾਬਕ ਜਿਹੜੀ ਆਪਾਂ ਵੀ ਗੱਲ ਕਰ ਲਈ, ਕੈਪਟਨ ਨੇ ਵੀ ਕਹਿਤਾ ਵੀ ਟਿਕਟਾਂ ਤਾਂ ਸੀਟਾਂ ਤਾਂ ਸਾਰੀਆਂ 13 ਤੇ 125 ਬੰਦੇ ਨੇ ਅਪਲਾਈ ਕੀਤਾ, ਉਹਨੂੰ 125 ਨੂੰ ਤਾਂ ਮਿਲ ਨਹੀਂ ਸਕਦੀਆਂ, 13 ਨੂੰ ਹੈ।
13
ਤੇ ਜਿਹੜੇ ਐਂ ਹੀ ਭੱਜਦੇ ਹੈ ਕਿ ਜੇ ਟਿਕਟ ਨਹੀਂ ਦਿੱਤੀ ਤੇ ਭੱਜ, ਉਹਨਾਂ ਨੂੰ ਭੱਜ ਲੈਣਾ ਚਾਹੀਦਾ ਪਾਰਟੀਆਂ।
ਤੇ ਫਿਰ ਭੱਜ ਹੀ ਜਾਣ ਦੇ। ਉਹ ਪੁਰਾਣੀ ਪੁਰਾਣੀ ਕਹਾਵਤ ਨਾਲ ਢਿੱਲੋਂ ਸਾਹਿਬ, ਰੋਂਦਾ ਸਵਾਰ ਚੜਾਈਏ ਕਿ ਹੱਗ ਪਲਾਣ ਭਰੇ।
ਮੈਂ ਕਹਿੰਦਾ ਇਹ ਚਾਹੇ ਅਕਾਲੀ ਦਲ ਹੈ, ਚਾਹੇ congress ਪਾਰਟੀ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਜਿਹੜੇ ਟਿਕਟਾਂ ਦੀ ਖਾਤਰ ਭੱਜਦੇ ਆ ਪਾਰਟੀ ਦੀ ਵਿਚਾਰਧਾਰਾ ਨੂੰ ਛੱਡ ਕੇ, ਉਹਨਾਂ ਨੂੰ ਰੱਖਣ ਦਾ ਫਾਇਦਾ ਵੀ ਕੋਈ ਨਹੀਂ।
ਹਾਂ, congress ਕੋਈ ਵੀ ਹੈ।
ਕਿੰਨੀ ਕੁ ਦੇਰ ਉਹਨਾਂ ਨੂੰ ਤੁਸੀਂ ਬਰਿਆ ਕੇ ਰੱਖੋਗੇ, ਉਹਨਾਂ ਨੂੰ ਜਾਣ ਦਿਓ ਜੀ।
ਜੀ।